ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚਾ ਭਰਤੀ ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ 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 ਹਾਏ।
ਮੇਰਾ ਨਾਮ ਅਮਰਜੀਤ ਸਿੰਘ ਹੈ। ਇਹ ਜਿਹੜਾ ਪ੍ਰੋਟੈਸਟ ਹੈ, ਇਹ ਰਾਸ਼ਟਰੀ ਸਿਹਤ ਮਿਸ਼ਨ ਦੇ ਅਧੀਨ ਜਿੰਨੇ ਵੀ ਮੁਲਾਜ਼ਮ ਕੰਮ ਕਰ ਰਹੇ ਨੇ, ਉਹਨਾਂ ਸਾਰਿਆਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸਾਡੀ ਜਿਹੜੀ ਜਾਇਜ਼ ਮੰਗ ਹੈ, ਇੱਕੋ ਇੱਕ ਮੰਗ ਹੈ ਕਿ ਜਿਹੜਾ ਅ, chandni sarkar ਨੇ ਐਕਟ ਪਾਸ ਕੀਤਾ ਹੈ, ਛੱਤੀ ਹਜ਼ਾਰ ਕਾਮਿਆਂ ਨੂੰ ਕਹਿੰਦੇ ਅਸੀਂ ਪੱਕਾ ਕਰ ਰਹੇ ਹਾਂ, ਪਰ ਸਾਨੂੰ ਉਹਦੇ ਵਿੱਚ ਸ਼ਾਮਲ ਉਹਦੇ ਵੱਲੋਂ ਨਹੀਂ ਕੀਤਾ ਗਿਆ। ਸਾਡੀ ਇਹੀ ਮੰਗ ਹੈ ਕਿ ਸਾਨੂੰ ਐਕਟ ਵਿੱਚ ਸ਼ਾਮਲ ਕਰਕੇ ਬਿਨਾਂ ਸ਼ਰਤ ਪੂਰੀ ਤਨਖਾਹ ਤੇ ਸਾਨੂੰ ਰੈਗੂਲਰ ਕੀਤਾ ਜਾਵੇ ਅਤੇ ਜਿੰਨੇ ਵੀ ਸਾਡੇ ਮੁਲਾਜ਼ਮ ਨੇ ਸਾਰਿਆਂ ਤੇ, ਜਿਹੜੇ ਮੰਨ ਲਓ ਦਸ ਸਾਲ ਤੋਂ ਘੱਟ ਨੇ, ਉਹਨਾਂ ਤੇ ਪੇ ਸਕੇਲ ਲਾਗੂ ਕੀਤੇ ਜਾਣ।
ਠੀਕ ਹੈ, ਜੇਕਰ ਨਹੀਂ ਹੁੰਦਾ ਤਾਂ ਇਹ ਕਿੰਨੇ ਟਾਈਮ ਪ੍ਰੋਟੈਸਟ ਜਾਰੀ ਰਹੇਗਾ?
ਦੇਖੋ, ਅਸੀਂ ਸੋਲਾਂ ਤਰੀਕ ਤੋਂ ਇਹ ਕੰਮ ਛੱਡ ਕੇ ਧਰਨੇ ਪ੍ਰਦਰਸ਼ਨ ਤੇ ਬੈਠੇ ਹੋਏ ਹਾਂ। ਅਸੀਂ ਸ਼ਾਂਤਮਈ ਪ੍ਰਦਰਸ਼ਨ ਹਾਲੇ ਕਰ ਰਹੇ ਹਾਂ, ਪਰ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਇਹ ਜਿਹੜਾ ਸੰਘਰਸ਼ ਹੈ ਇਹਨੂੰ ਤਿੱਖਾ ਕਰਾਂਗੇ ਤੇ ਅਸੀਂ ਅਠਾਈ ਤਰੀਕ ਨਾ ਛੱਬੀ ਤਰੀਕ ਨੂੰ ਅਸੀਂ ਖਰੜ ਵਿਖੇ ਇੱਕ ਸੂਬਾ ਪੱਧਰੀ ਰੈਲੀ ਵੀ ਕਰ ਰਹੇ ਹਾਂ। ਜੇਕਰ ਸਰਕਾਰ ਫਿਰ ਵੀ ਨਹੀਂ ਮੰਨਦੀ ਤਾਂ ਅਸੀਂ ਪੱਕਾ ਮੋਰਚਾ ਖਰੜ ਵਿਖੇ ਹੀ ਲਾ ਦਾਂਗੇ ਉਸ ਤੋਂ ਬਾਅਦ।
ਦੇਖੋ ਜੀ, ਜਿਹੜਾ ਸਾਡਾ ਜਿਹੜਾ ਧਰਨਾ ਹੈ, ਇਹ ਲਗਾਤਾਰ ਕਈ ਦਿਨਾਂ ਤੋਂ ਚੱਲ ਰਿਹਾ ਹੈ। ਉਹਦਾ ਮਕਸਦ ਇੱਕੋ ਹੀ ਹੈ ਵੀ ਜਿਹੜਾ chandni sarkar ਕਹਿੰਦੇ ਆ ਵੀ ਅਸੀਂ ਜਾਂਦੇ ਜਾਂਦੇ ਕੱਚੇ ਛੱਤੀ ਹਜ਼ਾਰ ਕੱਚੇ ਮੁਲਾਜ਼ਮ ਨੂੰ ਪੱਕੇ ਕਰਨਾ ਹੈ, ਅਜੇ ਤੱਕ ਮੈਨੂੰ ਲੱਗਦਾ ਵੀ ਮੁੱਖ ਮੰਤਰੀ ਨੂੰ ਨਹੀਂ ਪਤਾ ਵੀ ਉਹ ਛੱਤੀ ਹਜ਼ਾਰ ਕਿਹੜੇ ਹੈ। ਜਿਹੜੇ ਵੀ ਅਸੀਂ ਕੈਬਨਿਟ ਮੰਤਰੀ ਕੋਲ ਜਾਂਦੇ ਹਾਂ, ਉਹ ਵੀ ਪੱਲਾ ਝਾੜ ਦਿੰਦਾ, ਉਹਨੂੰ ਵੀ ਨਹੀਂ ਪਤਾ ਹੈਗਾ ਵੀ ਉਹ ਜਿਹੜੇ ਛੱਤੀ ਹਜ਼ਾਰ 'ਚ ਕਿਹੜੇ ਹੈ। ਤੇ ਇਸ ਵਕਤ ਜਿੰਨੇ ਵੀ ਕੱਚੇ ਮੁਲਾਜ਼ਮ ਹੈ ਵੱਖ-ਵੱਖ ਵਿਭਾਗਾਂ ਦੇ, ਉਹ ਇਸ ਵਕਤ ਭੰਬਲ ਭੂਸੇ ਦੇ ਵਿੱਚ ਪਏ ਹੋਏ ਹੈ ਕਿ ਉਹ ਛੱਤੀ ਹਜ਼ਾਰ ਹੈ ਕਿਹੜੇ, ਕਿ ਉਹ ਨਾ ਤਾਂ ਸਰਕਾਰ ਨੂੰ ਪਤਾ ਹੈ, ਨਾ ਮੁਲਾਜ਼ਮ ਨੂੰ ਪਤਾ ਹੈ। ਤੇ ਇਸ ਸਬੰਧ ਦੇ ਵਿੱਚ ਰੋਸ ਹੈ ਵੀ ਕੀ chandni sarkar ਵੀ ਜਾਂਦੇ ਜਾਂਦੇ ਪਹਿਲੀਆਂ ਸਰਕਾਰਾਂ ਵਾਂਗੂ ਲਾਰਾ ਲਾ ਕੇ ਜਾਊਗੀ, ਇੱਕ ਐਕਟ ਦਾ ਬਹਾਨਾ ਬਣਾ ਕੇ ਜਿਹੜਾ ਜਿਹੜਾ ਕੱਚੇ ਮੁਲਾਜ਼ਮਾਂ ਦਾ ਜਿਹੜਾ ਧਰਨੇ ਹੈ, ਰੋਸ ਹੈ, ਉਹਨੂੰ ਮਤਲਬ ਦਬਾਉਣ ਵਾਸਤੇ ਇਹ ਡਰਾਮਾ ਹੈ। ਮਤਲਬ ਸਾਰੇ ਵਿਭਾਗਾਂ ਦੇ ਜਿਹੜੇ ਠੇਕਾ ਮੁਲਾਜ਼ਮ ਹੈ, ਖਾਸ ਕਰ ਨੈਸ਼ਨਲ ਹੈਲਥ ਮਿਸ਼ਨ ਦੇ, ਅਸੀਂ ਕੋਈ ਗੱਲ ਕਰਦੇ ਵੀ ਰੈਗੂਲਰ ਕਰੋ ਜਾਂ ਰੈਗੂਲਰ ਕਰਮਚਾਰੀ ਦੇ ਬਰਾਬਰ ਤਨਖਾਹ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚਾ ਭਰਤੀ ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ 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 ਹਾਏ।